ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੁਝਾਰ ਲੁੱਕ ਗਿਆ, ਉਹ ਕਰ ਲਾ ਗੁਰੂ ਤੂੰ ਤਾਂ ਆਪਦਾ ਕੰਮ। ਉਹ ਹੈਲੋ ਤਾਂ ਕਰਦੇ, ਹੈਲੋ।
ਹਾਂ।
ਤੇ ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ ਸਾਰੇ? ਠੰਡ ਬਹੁਤ ਜ਼ਿਆਦੇ ਆ, ਮੈਨੂੰ ਲੱਗਦੀ ਆ, ਪਤਾ ਨਹੀਂ ਕਾਹਤੇ ਮੈਨੂੰ।
ਕੁਰਸੀ ਹੈਗੀ, ਕੁਰਸੀ ਹੈਗੀ, ਹੁਣ ਤਾਂ ਧੁੱਪ ਦੀ ਨਿਕਲ ਆਈ ਐ ਅੱਜ।
ਧੁੱਪ ਕਿੱਥੇ ਆ? ਅੱਜ ਤਾਂ ਬੱਦਲਵਾਈ ਹੋ ਗਈ।
ਅੱਜ
ਜਿੰਨੀ ਕੱਲ ਧੁੱਪ ਸੀਗੀ ਨਾ, ਓਨਾ ਹੀ ਅੱਜ ਬੱਦਲ ਨਿਕਲਿਆ ਆ। ਪਤਾ ਨਹੀਂ ਕੀ ਆ, ਮੈਨੂੰ ਤਾਂ ਠੰਡ ਲੱਗਦੀ ਆ ਮੈਨੂੰ ਤਾਂ ਪਤਾ ਨਹੀਂ ਕਾਹਤੇ।
ਮੀਂਹ ਪੈਣਾ, ਮੀਂਹ ਛੇ ਤਰੀਕ ਨੂੰ ਮੀਂਹ ਪੈਣਾ।
ਵਿੱਚ ਤੀਹ ਨੂੰ ਕਹੀ ਜਾਂਦਾ, ਵਿੱਚ ਛੇ ਨੂੰ ਕਹੀ ਜਾਂਦਾ।
ਹੁਣ ਤੋਂ ਚੇਂਜ ਹੋ ਗਿਆ ਡੇਟ।
ਚੇਂਜ ਹੋ ਗਿਆ। ਅੱਛਾ, ਡਿਲੇ ਕਰੀ ਜਾਂਦਾ ਰੱਬ, ਡਿਲੇ ਕਰੀ ਜਾਂਦਾ, ਕਹਿੰਦਾ ਹੋਲਡ ਹੋ ਜਾਓ, ਹੋਲਡ ਹੋ ਜਾਓ, ਮੀਂਹ ਹਾਲੇ ਨਹੀਂ ਪੈਂਦਾ। ਤੇ ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਅਸੀਂ ਵੀ ਵਧੀਆ ਠੀਕ ਠਾਕ ਹਾਂ। ਤੇ ਮੈਂ ਸੋਚਦੀ ਸੀ ਕਿ ਕੀ ਬਣਾਈਏ ਯਾਰ, ਦੱਸ, ਸਮਝ ਨਹੀਂ ਲੱਗਦੀ, ਦਾਲਾਂ ਸਬਜ਼ੀਆਂ ਮਤਲਬ।
ਮੇਰੇ ਚੌਕੀ ਤੋਂ ਮੇਰੇ ਚੌਕੀ ਤੋਂ ਚਟਨੀ ਹੈਗੀ ਹੈ।
ਹਾਂ, ਅੱਜ ਸਵੇਰੇ ਅਸੀਂ ਚਟਣੀ ਤੇ ਨਾਲ ਮੱਕੀ ਦੀਆਂ ਰੋਟੀਆਂ ਬਣਾ ਕੇ ਖਾਧੀਆਂ, ਬਾਹਲੀ ਟੇਸਟੀ ਲੱਗੀ ਭਾਈ। ਕਈ ਦਿਨ ਦਾ ਜ਼ਹਿਰ ਕਹੀ ਜਾਂਦਾ ਸੀ ਵੀ ਮੰਮਾ ਚਟਣੀ ਬਣਾ ਲਓ, ਚਟਣੀ ਬਣਾ ਲਓ।
ਮੰਮੀ।
ਅੱਜ ਫਿਰ ਇਹਦੀ ਹਨਾ ਤਮੰਨਾ ਪੂਰੀ ਕਰੀ ਆਪਾਂ, ਅੱਜ ਇਹਨੂੰ ਚਟਣੀ ਬਣਾ ਕੇ ਦਿੱਤੀ।
ਹਾਂ ਹਾਂ, ਅੱਜ ਤਾਂ ਮਜ਼ਾ ਹੀ ਆ ਗਿਆ।
ਹਾਂ, ਮਜ਼ਾ ਆਉਣ ਫਿਰ। ਕਿਹੜਾ ਪੰਦਰਾਂ ਰੋਟੀਆਂ ਖਾ ਗਿਆ, ਡੇਢ ਰੋਟੀ ਖਾਧੀ ਇਹਨੇ ਮੱਕੀ ਦੀ।
ਡੇਢ ਤੋਂ ਹੀ ਦੋ ਕੱਟੀਆਂ ਆਈ ਹੋਈਆਂ।
ਦੋ ਖਾ ਗਿਆ ਸੀ। ਅੱਛਾ ਚਲੋ ਠੀਕ ਆ ਫਿਰ। ਜਿਹੜੀ ਅੱਧੀ ਪਲੇਟ 'ਚ ਛੱਡੀ ਸੀ ਉਹਨੂੰ ਕੀ ਕਹਿੰਦੇ ਆ?
ਉਹ ਤੀਜੀ ਅੱਤੀ ਬਣੇ ਚ ਸੱਦੀ।
ਅੱਛਾ ਜੀ। ਤੇ ਹੁਣ ਮੈਂ ਸਮਝ ਨਹੀਂ ਲੱਗਦੀ ਕੀ ਬਣਾਈਏ। ਮਟਰ ਮਟਰ ਚ ਖਾ ਖਾ ਕੇ ਅੱਕੇ ਪਏ ਆ ਉਂਝ, ਆਲੂ ਗਾਜਰਾਂ, ਆਲੂ ਮਟਰ, ਆਲੂ, ਪਤਾ ਨਹੀਂ ਕੀ ਐਵੇਂ ਉਂਝੋ ਹੀ, ਜਿਵੇਂ ਗਰਮੀਆਂ ਦੇ ਵਿੱਚ ਕੱਦੂ ਖਾ ਕੇ, ਤੋਰੀਆਂ ਖਾ ਕੇ।
ਇਹ ਸਿਆਲ ਵਧੀਆ ਗਰਮੀਆਂ ਵਿੱਚ ਤਾਂ ਗਰਮੀਆਂ ਵਿੱਚ ਤੇ ਵਧੀਆ ਨਹੀਂ ਉੱਤਾ, ਬਸ ਕਰੇਲੇ ਵਧੀਆ।
ਬਾਹਰੋਂ ਕੁਛ ਲੱਭ ਕੇ ਲੈ ਕੇ ਆਉਣੇ ਖੇਤ ਚੋਂ, ਦੇਖਦੇ ਆ ਕੀ ਬਣਾਈਏ। ਹਾਂ, ਮੇਥੇ ਵਾਲੇ ਪਰੌਂਠੇ ਪੁੱਤ ਸਵੇਰੇ ਖਾਧੇ ਜਾਂਦੇ, ਰਾਤ ਨੂੰ ਥੋੜੀ।
ਮਿੱਠੇ ਵਾਲੇ ਪਰੌਂਠੇ ਬਣਾ ਲਓ।
ਮੈਂ ਸ਼ਾਲ ਪਤਾ ਨਹੀਂ ਕਿੱਥੇ ਰੱਖਤਾ, ਬਾਹਰ ਹੀ ਲਟਕਦਾ, ਉਹੀ ਲੈ ਲੈਂਦੇ ਆ। ਤੇ ਬਾਹਰੋਂ ਦੇਖਦੇ ਆ ਕੁਛ ਲੈ ਕੇ ਆਉਣੇ ਲੱਭ ਕੇ, ਕੁਛ ਬਣਾ ਲੈਂਦੇ ਆ, ਭੁਰਜੀ ਜੀ ਬਣਾ ਲੈਂਦੇ ਆ, ਨਹੀਂ ਦੇਖਦੇ ਆ ਨਹੀਂ ਫਿਰ। ਮੇਰੀ ਸਲਾਹ ਪਾਲਕ ਪਨੀਰ ਬਣਾਉਣ ਦੀ। ਯਾਰ ਭੁਰਜੀ ਬਣਾਈਏ ਕਿ ਪਾਲਕ ਪਨੀਰ ਬਣਾਈਏ?
ਉੱਥੀ ਤਾਂ ਆਟੇ ਵਾਲੀ ਆ।
ਨਾ ਭੁਰਜੀ, ਉਹਨੂੰ ਭੁਰਜੀ ਕਹਿੰਦੇ ਹੁੰਦੇ ਆ, ਆਲੂਆਂ ਦੀ ਭੁਰਜੀ ਵਿੱਚ ਪਾ ਕੇ।
ਅੱਛਾ।
ਚੱਲ ਲੈ ਕੇ ਆਉਣੇ, ਦੇਖਦੇ ਆ, ਚੱਕਦੀਆਂ ਕਰਦ ਟੋਕਰੀ, ਬਾਹਰ ਚੱਲਦੇ ਆ ਖੇਤ 'ਚ। ਟੋਕਰੀ ਲੈ ਲਈ, ਦੇਖਦੇ ਆ ਪਾਲਕ ਪਨੀਰ ਬਣਾਉਣੇ ਆ। ਮੇਰੇ ਤਾਂ ਸਾਗ ਖਾਣ ਦੀ ਸਲਾਹ ਸੀਗੀ, ਸਾਗ ਦਾ ਹੁਣ ਟਾਈਮ ਨਹੀਂ ਹੈਗਾ। ਟਾਈਮ ਤਿੰਨ ਵੱਜ ਗਏ, ਤਿੰਨ ਤੋਂ ਵੀ ਉੱਪਰ ਹੀ ਹੋ ਗਿਆ, ਸਵਾ ਤਿੰਨ ਹੋ ਗਿਆ। ਕੱਲ੍ਹ ਇੰਨੀ ਸੋਹਣੀ ਧੁੱਪ ਲੱਗੀ ਹੋਈ ਸੀ, ਬਾਹਲੇ ਸੋਹਣੇ ਕੱਪੜੇ ਕੱਪੜੇ ਸੁੱਕ ਗਏ ਸੀ। ਅੱਜ ਵੀ ਮੈਂ ਧੋਤੇ ਆ ਸਾਰੇ ਕੱਪੜੇ।
ਅੱਜ ਇੱਕ ਜਾਣੇ ਦੇ ਸੀ, ਇੱਕ ਮੈਂਬਰ ਦੇ ਕੱਪੜੇ। ਅੱਜ ਵੱਡਾ ਬੇਟਾ। ਚਲੋ ਵੀ ਚੱਲੀਏ। ਮਿੱਠੀ ਕਿੱਥੇ? ਮਿੱਠੀ ਓ ਮਿੱਠਿਆ ਨੀ ਮਿੱਠੀਏ ਪਰੀਏ, ਕੀ ਕਰਦੇ ਹੋ ਤੁਸੀਂ? ਠੰਡ ਤੋਂ ਬਚੋ ਭਾਈ ਬਚੋ। ਪਲੜੇ ਅੱਜ ਚੱਕੇ ਹੀ ਨਹੀਂ ਇਹਨਾਂ ਦੇ। ਲੁਸਨੀ ਲੁਸਨ, ਹਾਂ ਜਾਂ ਸਵੇਰੇ ਚੱਕਣ ਲੱਗੇ ਜਦੇ ਬੱਦਲ ਜਿਹਾ ਗਾੜਾ ਜਿਹਾ ਹੋ ਗਿਆ।
ਜਿਹਦੇ ਦਾ ਹਵਾ ਚੱਲਣ ਲੱਗ
ਮਿੱਠੀ ਬੋਲਦਾ ਹੀ ਨਹੀਂ, ਕੀ ਗੱਲ ਹੋ ਗਈ? ਪਰੀ ਤੂੰ ਨਹੀਂ ਬੋਲਿਆ। ਹੈਲੋ ਕਰ ਮਿੱਠੀ, ਇੱਧਰ ਮੂੰਹ ਕਰਕੇ ਹੈਲੋ ਕਰ, ਬੋਲੋ ਹੈਲੋ। ਸਤਿ ਸ਼੍ਰੀ ਅਕਾਲ ਤਾਂ ਕਰਦੇ। ਸਤਿ ਸ਼੍ਰੀ ਅਕਾਲ ਬੋਲੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਪਰੀ ਤੁਸੀਂ ਵੀ ਕਰੋ ਸਤਿ ਸ਼੍ਰੀ ਅਕਾਲ। ਕਿਵੇਂ ਦੇ ਦਈਏ। ਚਲੋ ਵੀ ਚੱਲੀਏ, ਚੱਲੋਗੇ? ਆ ਜਾਓ। ਪਾਲਕ ਹੈਗੀ ਆ, ਪਾਲਕ ਤੇ ਬਣਾ ਲੈਂਦੇ ਆਪਾਂ ਪਾਲਕ ਪਨੀਰ। ਲਓ ਬਈ ਖੇਤਾਂ ਦਾ ਵਿਊ ਦੇਖੋ, ਕਾਫੀ ਦਿਨਾਂ ਬਾਅਦ ਖੇਤਾਂ ਦਾ ਵਿਊ। ਕੀ ਆ ਇਹ, ਧੁੰਦ ਆ ਕਿ ਬੱਦਲ ਆ? What is this? ਸੜਾ। ਅੱਛਾ ਉਹ ਕੋਈ ਮੇਥੇ ਵੀ ਹੈਗੇ ਵਧੀਆ, ਪਾਲਕ ਵੀ ਹੈਗੀ। ਜੀ ਯਾਰ ਪੜਨ ਲੱਗ ਗਿਆ, ਮੈਂ ਉਹਨੂੰ ਕਿਹਾ ਹੀ ਨਹੀਂ ਹੈਗਾ ਆ ਜਾ, ਪੜਦਾ ਸੀਗਾ। ਇੱਧਰ ਵੀ ਕਾਰਵਾਈ ਪੈਂਦੀ ਆ। ਵੱਡੀ ਵੱਡੀ ਪਾਲਕ ਵੱਢ ਲਾ,
ਵੱਡੀ ਵੱਡੀ ਵੱਡੀ।
ਵੱਡੀ ਵੱਡੀ ਪਾਲਕ।
ਠੰਡ ਨੇ ਤਾਂ ਐਤਕੀ ਬੱਸ ਕਰਾਤੀ।
ਹਾਏ ਮੈਨੂੰ ਤਾਂ ਸਿਰ ਨੂੰ ਠੰਡ ਲੱਗੀ ਜਾਂਦੀ ਆ। ਟੋਪੀਆਂ ਜਿਹੀਆਂ ਲੈ ਲੈ, ਮੇਰਾ ਸਿਰ ਦੁਖਣ ਲੱਗ ਜਾਂਦਾ। ਐਤਕੀ ਠੰਡ ਜ਼ਿਆਦਾ ਪਰ ਵੀ ਸੀਗੀ, ਪਰ ਆਪਾਂ ਨੂੰ ਕੰਮ 'ਚ ਨਹੀਂ ਲੱਗੀ, ਪਰ ਆਪਣੇ ਕੰਮ ਵੱਧ ਸੀ। ਇਹ ਪੰਜ ਚਾਰ ਮਿੰਟ ਦੀ ਤਾਂ ਇੱਥੇ ਬਣਾ।
ਪੱਕੜ।
ਮੇਥੇ ਵੀ ਤੋੜਨੇ ਨੇ।
ਆਹੋ, ਵਧੀਆ ਜੇ ਬਣਾ ਲੈਣੇ ਸਾਗ, ਨਿਆਣਿਆਂ ਨੇ ਖਾਣਾ ਨਹੀਂ, ਪਾਲਕ ਪਨੀਰ ਖਾ ਲੈਣਗੇ। ਹੋਰ ਕੀ ਕਰੀਏ ਫਿਰ ਹੁਣ?
ਹੋਰ ਕੀ ਕਰਨਾ, ਉਹਦੇ ਫੁੱਲ, ਹਵਾ ਚੱਲਦੀ ਹੈ।
ਹੁਣ ਦਾ ਸਰਜੂ ਡੰਗ ਸਾਰ ਲੈਨੇ ਆ। ਆ ਪੱਕ ਜੇ ਗਏ ਨਾ ਮੇਥਿਆਂ ਦੇ,
ਇਹ ਅੱਜ ਕੱਲ੍ਹ ਦੇ ਨੇ।
ਬਾਹਲਾ ਟਾਈਮ ਦੇ।
ਸਾਰਿਆਂ ਤੋਂ ਅਗੇਤੇ ਬੀਜਤੇ ਤੇ ਐਤਕੀ।
ਕੀ ਲੈ ਕੇ ਆਉਨੇ ਆਪਾਂ? ਰਾਈ। ਕਰੋ ਬਾੜੀ ਚ ਰਾਈ ਥੋੜੀ ਜਿਹੀ। ਆ ਕੀ ਇੰਨਾ ਇਹਨੇ ਔਲਿਆਂ ਨੇ ਪੱਟਿਆ ਪਿਆ ਕਿ ਚੂਹਿਆਂ ਨੇ? ਬਾਹਰੋਂ ਤਾਂ ਵਧੀਆ ਲੱਗਦਾ, ਪਰ ਹਵਾ ਠੰਡੀ ਠੰਡੀ ਲੱਗਦੀ। ਲੱਭੋ ਰਾਈ। ਮੈਂ ਮੈਨੂੰ ਤਾਂ ਨਹੀਂ ਲੱਭਦੀ, ਉਹ ਤਾਂ ਮੈਨੂੰ ਪਛਾਣ ਆ ਤਾਰਾ ਮੀਰਾ ਕਿੱਦਾਂ ਦਾ ਹੁੰਦਾ, ਤੇ ਐਡਾ ਨਹੀਂ ਹੁਣ ਪਤਾ ਲੱਗਣਾ, ਦੇਖ ਕੇ ਪਤਾ ਲੱਗੂ।
ਪਾਈ ਤਾਂ ਸੀਗੀ।
ਪਾਈ ਤਾਂ ਸੀਗੀ ਵਿੱਚ, ਪਤਾ ਨਹੀਂ ਕਿੱਥੇ ਚਲੀ ਗਈ। ਉਹ ਪਤੰਗ ਫਿਰਦਾ ਤੇ ਲਫਾਫਾ। ਮੇਰੀ ਸਰੋਂ ਚ ਇੱਕ ਫੋਟੋ ਖਿੱਚ ਦੋ। ਹੋਰ ਸਰੋਂ ਚ ਮੇਰੀ ਫੋਟੋ ਖਿੱਚ ਦੋ, ਸਰੋਂ ਚ ਮੇਰੀ ਵੀਡੀਓ ਬਣਾ ਦੋ। ਚਲੋ ਲਿਆਓ, ਲੱਭੋ ਤੋੜੋ।
ਚਲੋ, ਇੱਥੇ ਤਾਂ ਕੁਛ ਵੀ ਨਹੀਂ ਹੈਗਾ।
ਕੀ ਨਹੀਂ ਕੁਛ ਹੈਗਾ,
ਰਾਈ ਰੂਈ
ਲੱਭ ਲੋ। ਹੁਣ ਲੱਭਦਾ ਨਹੀਂ। ਜੇ ਹੁਣ ਆਪਾਂ ਸਾਗ ਧਰਨਾ ਹੋਵੇ ਫਿਰ ਆਪਾਂ ਕਿੱਥੋਂ ਧਰਾਂਗੇ?
ਗੁੱਗ ਦੀ
ਮੈਂ ਨਹੀਂ ਕਿਸੇ ਦੇ ਸਾਗ ਸੂਗ ਧਰਨਾ ਨਾ, ਅਸੀਂ ਖਾਣਾ ਨਹੀਂ, ਅਸੀਂ ਤਾਂ ਆਪ ਦਾ ਹੀ ਖਾਣਾ।
ਕੋਈ ਨਾ। ਮੈਂ ਆਪਦੇ ਲੈ ਕੇ ਆਇਆ। ਮੈਂ ਹੁਣ ਸਾਗ ਤੁਹਾਨੂੰ ਕਿੱਥੋਂ ਲਿਜਾਣਾ?
ਅਸੀਂ ਸਾਗ ਪਾਲਕ ਦਾ ਹੀ ਬਣਾ ਲਾਂਗੇ।
ਨਾ,
ਹਾਂ ਹਾਂ ਹੈਗਾ, ਕੱਲ੍ਹ ਨੂੰ ਧਰ ਲਾਂਗੇ ਫਿਰ ਸਾਜਰੇ ਕੰਮ ਨਿਬੇੜ ਕੇ,
ਗੁੱਗ ਦਾ ਸਾਗ ਆ ਕੜਾ।
ਜਾਂ ਅੱਜੇ ਤੋੜ ਕੇ ਲੈ ਚੱਲਦੇ ਆ। ਅਸੀਂ ਨਹੀਂ ਖਾਣਾ ਹੈਗਾ, ਅਸੀਂ ਨਹੀਂ ਖਾਂਦੇ ਭਾਈ।
ਤਾਂ ਤੇ ਦਾਣਾ ਫੜ ਜਾਣਗੇ।
ਚੱਲ ਲੱਭੋ ਲੈ, ਇੱਥੇ ਤਾਂ ਕੁਛ ਵੀ ਨਹੀਂ ਦੀਂਦਾ।
ਹੁਣ ਤੋੜਨਾ ਸਾਗ ਤੋੜਨਾ।
ਦੇਖ ਲਓ ਸਾਗ ਸਾਗ ਤੋੜ, ਸਾਗ ਕੱਲ੍ਹ ਨੂੰ ਤੋੜ ਲਾਂਗੇ। ਚੱਲ ਹੁਣ ਛੱਡ, ਹੁਣ ਤਾਂ ਆਪ ਹੀ ਲੇਟ ਹੋ ਜਾਣਾ ਸਾਗ ਧਰਦੇ ਧਰਦੇ।
ਚਲਾ ਚੱਲੀਏ ਫਿਰ।
ਸਾਗ ਧਰਦੇ ਧਰਦੇ ਤਾਂ ਆਪ ਹੀ ਲੇਟ ਹੋ ਜੂ।
ਆਏ ਉਹ ਤੇ ਤਾਂ ਸੀਗੀ, ਇਹ ਤੇ ਜਾਈਏ ਆਈ ਤਾਂ ਸੀਗੀ ਇੱਕ ਵਾਰ। ਕਿਤੇ ਵੀ ਨਹੀਂ ਡੋਲ ਹੈ।
ਮੇਰੇ ਨਾਲ ਲੜਦੇ ਆ,
ਕਦੇ ਕਦੇ ਲੜ ਲਿਆ ਕਰ ਸਰਦਾਰਾ, ਚੱਲ ਤੁਰ ਪਾ।
ਮੈਂ ਨਹੀਂ ਜਾਣਾ। ਸਾਡੀ ਲੜਾਈ ਹੋ ਗਈ ਸੀ, ਕੈਮਰਾ ਆਫ ਹੋ ਦੇ।
ਠੰਡ ਠੰਡ ਨੇ ਬਸ ਕਰਾਈ ਪਈ ਆ।
ਮੇਰਾ ਤਾਂ ਹਾਸਾ ਹੀ ਰੁਕਦਾ। ਲੋਕ ਲੜ ਲੜਦੇ ਆ, ਮੇਰਾ ਤਾਂ ਲੜ ਕੇ ਵੀ ਹਾਸਾ ਨਿਕਲ ਜਾਂਦਾ। ਹੂੰ ਕੈਮਰਾ ਆਫ ਸੀਗਾ, ਔਨ ਹੋਣਾ ਚਾਹੀਦਾ ਸੀ। ਹੈ, ਔਨ ਹੋਣਾ ਚਾਹੀਦਾ ਸੀ ਜਦੋਂ ਆਪਾਂ ਲੜੇ। ਕੈਮਰਾ ਆਫ ਜਾਨੂ ਔਨ ਕਰਿਆ, ਜਾਨੂ ਤਾਂ ਤੁਸੀਂ ਹਾਸਾ ਕਢਾਤਾ ਮੇਰਾ, ਤੁਹਾਨੂੰ ਪਤਾ।
ਔਨ ਕਰ ਲਿਆ ਕਰੋ। ਹਾਸਾ ਠੰਡ ਤਾਂ ਦੇਖ ਲੈ।
ਜਾਨ ਕਹਿੰਦੇ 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 ਮੇਰੀ ਨਾ ਵੀਡੀਓ ਬਣਾਈ।
ਕੱਲ ਨੂੰ ਕਟਾ ਕੇ ਆਉਂਗਾ।
ਮੇਰਾ ਤਾਂ ਹਾਸਾ ਹੀ ਰੁਕਦਾ।
ਜੱਟਾਂ ਦੇ ਮੁੰਡੇ ਇਹੋ ਜਿਹੇ ਹੁੰਦੇ ਨੇ।
ਮੈਂ ਕਿਹੜਾ ਤੁਹਾਨੂੰ ਕੁਛ ਕਿਹਾ? ਮੈਂ ਤਾਂ ਕੁਛ ਵੀ ਨਹੀਂ ਸੀ ਕਿਹਾ, ਇਹ ਆਪ ਲੜੇ ਆ ਮੇਰੇ ਨਾਲ।
ਕਿਹੜੀ ਲੜਾਈ ਸੀ?
ਆ ਗਿਆ ਦੱਸ ਨਾ। ਹਾਏ ਹਾਏ ਰੱਬਾ, ਚੱਲ ਕਾਹਨੂੰ, ਬਸ ਕਰ। ਫੋਨ ਚਾਹੀਦਾ ਯਾਰ ਨੂੰ, ਫੋਨ ਚਾਹੀਦਾ। ਯਾਰ ਪੜਦਾ ਸੀ। ਲੈ ਯਾਰ ਵੀ ਆ ਗਿਆ ਸਾਡੇ ਨੂੰ।
ਕਹਿੰਦਾ
ਯਾਰ ਆ ਗਿਆ, ਯਾਰ ਆ ਗਿਆ। ਜੁਝਾਰ ਸਿੰਘ, ਜੁਝਾਰ ਸਿੰਘ ਹਾਜ਼ਰ ਹੋ,
ਨਸ਼ਾ ਨਾ ਕਰ।
ਜੁਝਾਰ ਸਿੰਘ ਹਾਜ਼ਰ ਹੋ।
ਠਾਕ ਬਣਾਉਣ ਲੱਗੇ ਨੇ ਇੰਨਾ ਅੱਜ ਕੱਲ੍ਹ।
ਸਾਗ ਇੰਨੇ ਕੁ ਤਾਂ ਸਾਗ, ਹੁਣ ਸਾਗ ਬਣਾਉਣਾ ਹੀ ਪੈਣਾ ਆਪਾਂ ਨੂੰ। ਸਾਗ ਸਾਗ ਖਤਮ ਹੋ ਜਾਣਾ ਆਪਣੇ। ਇਹਨਾਂ ਨੇ ਤਾਂ ਵੱਢ ਵੱਢ ਕੇ ਡੰਗਰਾਂ ਨੂੰ ਪਾਤਾ ਸਾਰਾ ਸਾਗ।
ਡੰਗਰਾਂ ਨੂੰ ਇਹ ਪਾਉਣਾ, ਹੋਰ ਕਿਹੜਾ ਬੰਦੇ ਖਾਂਦੇ ਨੇ।
ਬੰਦੇ ਵੀ ਖਾਂਦੇ ਆ।
ਕੁੱਤੇ ਦੀ ਮੁਸ਼ ਕਰਤੇ।
ਚੱਲ ਆਜੋ ਬਣਾਈਏ।
ਦੋ ਮਿੰਟ, ਦੋ ਮਿੰਟ ਲਈ ਫੋਨ ਚਾਹੀਦਾ।
ਲੈ ਲਾ ਫੋਨ, ਲੈ ਜਾ ਲੈ।